ਸਰ, ਮਹੇੜੂ ਪਿੰਡ ਪੁੱਜੇ ਹੈਗੇ ਆ, ਮਹਾਨ ਉਪਰਾਲਾ ਕੀਤਾ ਗਿਆ ਸਰਬ ਨੌਜਵਾਨ ਸਭਾ ਵੱਲੋਂ, ਤੁਹਾਡਾ ਕੀ ਕਹਿਣਾ ਹੈਗਾ?
ਸਰਬ ਨੌਜਵਾਨ ਸਭਾ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਮਹੇੜੂ ਪਿੰਡ ਦੇ ਵਿੱਚ।
ਜੀ।
ਵਧੀਆ ਦਵਾਈਆਂ ਦੀ ਇਹਨਾਂ ਨੂੰ ਹੜ੍ਹ ਪੀੜਤਾਂ ਨੂੰ ਜਿਹੜੀਆਂ ਦਿੱਤੀਆਂ ਜਾਂਦੀਆਂ ਤੇ ਬਹੁਤ ਸ਼ਲਾਘਾਯੋਗ ਇਹਨਾਂ ਦੀ ਯੋਗਦਾਨ ਹੈ।
ਜੀ।
ਤੇ ਇਹਨਾਂ ਨੂੰ ਚਾਹੇ ਚਲੋ ਵੱਧ ਤੋਂ ਵੱਧ ਜਿਹੜੇ ਕਰ ਰਹੇ ਆ, ਹੋਰ ਵੀ ਉਪਰਾਲੇ ਕਰਨੇ ਚਾਹੀਦੇ ਆ।
ਜੀ, ਸੋ ਕੀ ਲੱਗਦਾ ਕਿ ਜਿਹੜੇ ਲੋਕੀ ਅਜਿਹੇ ਉਪਰਾਲੇ ਕਰ ਸਕਦੇ ਆ, ਉਹ ਇਸ ਜਿਹੀਆਂ ਸੰਸਥਾਵਾਂ ਦੀ ਕਿਸ ਤਰ੍ਹਾਂ ਬਾਂਹ ਫੜਨ? ਜਿਹੜੇ ਹੋਰ ਬਹੁਤ ਸਾਰੇ ਲੋਕ ਹੈਗੇ ਜੋ ਅ, ਅੱਗੇ ਆ ਕੇ ਇਹੋ ਜਿਹੇ ਅ, ਕ- ਕਾਰਜ ਕਰ ਸਕਦੇ ਹੈਗੇ ਆ, ਉਹ ਅਜਿਹੀਆਂ ਸੰਸਥਾਵਾਂ ਦਾ ਕਿਸ ਤਰ੍ਹਾਂ ਸਹਿਯੋਗ ਕਰਨ?
ਇਹ ਜਿਹੜਾ ਜਿਹੜੇ ਸਹਿਯੋਗ ਕਰ ਸਕਦੇ ਆ, ਉਹ ਵੱਧ ਤੋਂ ਵੱਧ ਆਪਣਾ ਸਹਿਯੋਗ ਦਾ ਇਹਨਾਂ ਨੂੰ ਦੇਣ, ਜਿਹੜੇ ਅੱਗੇ ਵੱਧ ਕੇ ਜਿਹੜਾ।
ਪੀੜਤਾਂ ਲਈ ਸਰਬ ਨੌਜਵਾਨ ਸਭਾ ਐਂਡ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ ਰਿਹਾ?
ਬਹੁਤ ਵਧੀਆ। ਮੈਂ ਪਹਿਲੀ ਵਾਰੀ ਦੇਖਿਆ ਆ ਕਿ ਸਾਰਿਆਂ ਦਾ ਵਧੀਆ ਚੈੱਕਅਪ ਹੋ ਰਿਹਾ ਆ, ਦਵਾਈ ਵੀ ਵਧੀਆ ਮਿਲ ਰਹੀ ਹੈ।
ਜੀ।
ਤੇ ਜਿਸ ਦੇ ਵਿੱਚ ਮੈਂ ਬਹੁਤ ਜ਼ਿਆਦਾ ਇਹਨਾਂ ਦਾ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਪਿੰਡ ਦੇ ਵਿੱਚ ਆ ਕੇ ਕੈਂਪ ਲਗਾਇਆ ਤੇ ਲੋੜਵੰਦਾਂ ਨੂੰ ਦਵਾਈ ਦਿੱਤੀ ਹੈ।
ਸੋ ਨਾਲ ਨਾਲ ਸਟੂਡੈਂਟਸ ਵੀ ਪਹੁੰਚੇ ਹੈਗੇ, ਆਪਣੇ ਦੇਸ਼ ਦੀਆਂ ਬੱਚੀਆਂ ਹੈਗੀਆਂ ਵਾ, ਅੱਗੇ ਵਧੂਗੀਆਂ, ਇਹ ਦੇਸ਼ ਦਾ ਨਾਮ ਰੋਸ਼ਨ ਕਰਨਗੀਆਂ, ਆਪਣੇ ਮਾਤਾ ਪਿਤਾ ਦਾ, ਇਲਾਕੇ ਦਾ।
ਹਾਂਜੀ ਹਾਂਜੀ।
ਇਹਨਾਂ ਬਾਰੇ ਕੀ ਖਿਆਲ ਹੈ?
ਦੇਖੋ, ਮੈਨੂੰ ਤਾਂ ਬਹੁਤ ਖੁਸ਼ੀ ਹੋਈ ਬੱਚਿਆਂ ਨੂੰ ਦੇਖ ਕੇ। ਇਹ ਦੇਖੋ, ਪਿੰਡ ਪਿੰਡ ਜਾ ਕੇ ਇਹ ਆਪਣਾ ਦਿਖਾ ਰਹੇ ਆ ਸਾਰਾ ਕੁਛ। ਮੈਂ ਤਾਂ ਕਹਿੰਦੀ ਇਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ ਬੱਚੀਆਂ।
ਵਾਹਿਗੁਰੂ ਜੀ ਕਾ।